ਜੋ ਸਾਡੇ ਪਿਤਾ ਨੇ ਸਿਖਾਇਆ। ਸਲਾਮ ਇੱਕ ਨੂੰ ਕਰਨੀ ਹੈ, ਇੱਕ ਦੀ ਫਤਿਹ ਹੈ, ਇੱਕ ਨੇ ਹੀ ਜਿੱਤ ਦਿਵਾਉਣੀ ਹੈ। ਜਿਹਦੀ ਜ਼ਬਾਨ 'ਚ ਫਤਿਹ ਹੋਏਗੀ, ਉਹਦੇ ਮੈਦਾਨ ਵਿੱਚ ਵੀ ਫਤਿਹ ਹੋਏਗੀ। ਜਿਹੜਾ ਜ਼ਬਾਨ ਤੋਂ ਫਤਿਹ ਬੁਲਾਉਣ ਤੋਂ ਡਰਦਾ ਹੈ, ਉਹ ਮੈਦਾਨ ਵਿੱਚ ਵੀ ਡਰੇਗਾ, ਘਬਰਾਏਗਾ, ਡੋਲੇਗਾ। ਫੇਰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਗਏ ਹਨ ਤੇ ਸਾਹਿਬਜ਼ਾਦਿਆਂ ਨੇ ਗੱਜ ਕੇ ਆਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਫਤਿਹ ਦਾ ਜਵਾਬ ਦੇਣ ਵਾਲਾ ਕੋਈ ਨਹੀਂ, ਉੱਥੇ ਫਤਿਹ ਗਜਾਈ ਹੈ। ਕਹਿੰਦੇ ਉਸ ਸਮੇਂ ਦੂਨਾ ਸਿੰਘ ਹੰਡੂਰੀਆ ਲਿਖਦੇ ਨੇ, ਉਹ ਕਹਿੰਦੇ ਸਾਹਿਬਜ਼ਾਦਿਆਂ ਤੇ ਖਮਚਾਂ ਮਾਰੀਆਂ ਗਈਆਂ, ਜਿਵੇਂ ਤੂਤ ਦੀ ਛਿੱਟੀ ਹੋਵੇ ਨਾ ਪਤਲੀ। ਉਹ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਦੇ ਸ਼ਮਕਾਂ ਮਾਰੀਆਂ ਨੇ ਕਿ ਤੁਸੀਂ ਸਲਾਮ ਕਰੋ, ਤੁਸੀਂ ਫਤਿਹ ਨਾ ਬੁਲਾਓ। ਕਹਿੰਦੇ ਜਿਉਂ-ਜਿਉਂ ਸ਼ਮਕਾਂ ਮਾਰਦੇ ਨੇ ਸਾਹਿਬਜ਼ਾਦੇ, ਤਿਉਂ-ਤਿਉਂ ਫੇਰ ਫਤਿਹ ਬੁਲਾਉਂਦੇ ਨੇ। ਕਿੱਡਾ ਦ੍ਰਿੜ ਇਰਾਦਾ ਹੈ। ਸਰੀਰ ਨੂੰ ਕਸ਼ਟ ਦਿੱਤੇ ਜਾ ਰਹੇ ਨੇ, ਜਿਵੇਂ ਮਹਾਰਾਜ ਦਾ ਬਚਨ ਹੈ ਨਾ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿੱਤ ਰਹਿਓ ਸਮਾਏ। ਉਹ ਕਹਿੰਦੇ ਹਾਰ ਕੇ ਉੱਥੇ ਮਲੇਰ ਕੋਟਲੇ ਦੇ ਨਵਾਬ ਨੇ ਰੋਕਿਆ, ਉਹ ਕਹਿੰਦੇ ਇਦਾਂ ਨਾ ਕਰੋ, ਇਹ ਬੱਚੇ ਨੇ। ਅੱਜ ਮਲੇਰ ਕੋਟਲੇ ਦਾ ਨਵਾਬ ਵੀ ਆਇਆ, ਇਹ ਬੱਚਿਆਂ ਤੇ ਕਹਿਰ ਨਾ ਕਮਾਓ। ਉੱਥੇ ਵਜ਼ੀਰ ਖਾਂ ਕਹਿੰਦਾ ਹੈ, ਕਿਉਂਕਿ ਵਜ਼ੀਰ ਖਾਂ ਨੂੰ ਇਹ ਸੀ, ਉਹ ਜਿਵੇਂ ਹੁੰਦਾ ਨਾ ਵੀ ਦੂਜੇ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ, ਵਜ਼ੀਰ ਖਾਂ ਨੂੰ ਇਹ ਸੀ ਵੀ ਇਹ ਬੱਚਿਆਂ ਨੂੰ ਵੀ ਖਤਮ ਕਰ ਦਿਆਂਗੇ ਤੇ ਇਹਦਾ ਇਲਜ਼ਾਮ ਵੀ ਮੇਰੇ ਤੇ ਨਹੀਂ ਆਏਗਾ, ਮਲੇਰਕੋਟਲੇ ਦੇ ਨਵਾਬ ਦੇ ਸਿਰ ਤੇ ਇਹਦਾ ਇਲਜ਼ਾਮ ਆ ਜਾਏਗਾ। ਵਜ਼ੀਰ ਖਾਂ ਕਹਿੰਦਾ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦੇ ਨਵਾਬ ਨੂੰ ਕਿ ਤੁਹਾਡੇ ਭਰਾਵਾਂ ਨੂੰ, ਨਾਹਰ ਖਾਂ ਨੂੰ, ਖਵਾਜਾ ਖਿਜ਼ਰ ਖਾਂ, ਤੁਹਾਡੇ ਭਰਾਵਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਦੇ ਵਿੱਚ ਮਾਰਿਆ, ਖਤਮ ਕੀਤਾ। ਤੁਹਾਡੇ ਬੜੇ ਵੱਡੇ ਵੱਡੇ ਜਿਹੜੇ ਸਿਪਾਹੀ ਸੀ, ਸੂਰਮੇ ਸੀ, ਉਹ ਚਮਕੌਰ ਦੀ ਜੰਗ ਦੇ ਵਿੱਚ ਉਹਨਾਂ ਨੂੰ ਸਿੱਖਾਂ ਨੇ ਖਤਮ ਕੀਤਾ ਹੈ। ਤੁਸੀਂ ਆਪਣੇ ਭਰਾਵਾਂ ਦਾ ਬਦਲਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰਾਂ ਨੂੰ ਮਾਰ ਕੇ ਖਤਮ ਕਰਕੇ ਆਪਣੇ ਭਰਾਵਾਂ ਦਾ ਬਦਲਾ ਲੈਣਾ ਕਰੋ। ਜੋ ਤੁਹਾਡਾ ਫੈਸਲਾ ਹੋਏਗਾ ਉਹੀ ਇਸ ਕਚਹਿਰੀ 'ਚ ਮੰਨਿਆ ਜਾਏਗਾ, ਜੋ ਤੁਸੀਂ ਕਹੋਗੇ। ਉੱਥੇ ਇੱਕੋ ਇੱਕ ਬੰਦਾ ਹੈ ਜੀ ਜਿਹਨੇ ਹਾਂ ਦਾ ਨਾਅਰਾ ਮਾਰਿਆ, ਉਹ ਸੀ ਸ਼ੇਰ ਮੁਹੰਮਦ ਖਾਨ। ਉਸ ਭਰੀ ਕਚਹਿਰੀ ਦੇ ਵਿੱਚ ਇੱਕੋ ਇੱਕ ਇਨਸਾਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬੰਦੇ ਨੇ ਧਰਮ ਦੀ ਕੋਈ ਗੱਲ ਕੀਤੀ ਹੈ, ਕੋਈ ਧਰਮ ਦੀ ਗੱਲ ਕਰਨ ਵਾਲਾ ਹੈ।
ਉਹ ਸ਼ੇਰ ਮੁਹੰਮਦ ਖਾਂ ਕਹਿੰਦਾ, ਵਜ਼ੀਰ ਖਾਂ, बदला ही लेना है तो लेंगे इनके बाप से, खुदा महफूज रखे हमें ऐसे पाप से। ਉਹ ਕਹਿੰਦਾ ਜੇ ਬਦਲਾ ਹੀ ਲੈਣਾ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਤੋਂ ਲਵਾਂਗਾ ਰਣ ਤੱਤੇ ਵਿੱਚ, ਜੰਗੇ ਮੈਦਾਨ 'ਚ। ਉਹ ਕਿਤੇ ਵੀ ਟੱਕਰਨਗੇ, ਮੈਂ ਜੰਗ ਦੇ ਮੈਦਾਨ ਵਿੱਚ ਆਪਣੇ ਭਰਾਵਾਂ ਦਾ ਬਦਲਾ ਗੁਰੂ ਗੋਬਿੰਦ ਸਿੰਘ ਤੋਂ ਲਵਾਂਗਾ। ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਇਹਨਾਂ ਸ਼ੀਰਖੋਰ ਦੁੱਧ ਪੀਂਦੇ ਬੱਚਿਆਂ ਨੂੰ, ਇਹਨਾਂ ਨੂੰ ਜ਼ੁਲਮ, ਇਹਨਾਂ ਤੇ ਕਹਿਰ ਕਮਾਉਣਾ ਕਰਾਂ, ਇਹਨਾਂ ਨੂੰ ਕੁਝ ਆਖਾਂ। ਕਹਿੰਦੇ ਵਜ਼ੀਰ ਖਾਂ, ਜੇ ਤੂੰ ਵੀ ਆਪਣਾ ਭਲਾ ਚਾਹੁੰਦਾ ਹੈ ਤੇ ਇਹਨਾਂ ਬੱਚਿਆਂ ਨੂੰ ਛੱਡ ਦੇ। ਇਹ ਗੱਲ ਕਹਿ ਕੇ ਸ਼ੇਰ ਮੁਹੰਮਦ ਖਾਂ ਉੱਠ ਕੇ ਚਲਾ ਜਾਂਦਾ। ਸਾਰੇ ਚੁੱਪ ਹੋ ਜਾਂਦੇ ਨੇ। ਇੱਕੋ ਇੱਕ ਬੰਦਾ ਜਿਹਨੇ ਹਾਂ ਦਾ ਨਾਅਰਾ ਮਾਰਿਆ, ਉਹ ਲੱਗਦਾ ਵੀ ਉੱਥੇ ਜੀ ਸੁੱਚਾ ਨੰਦ ਉੱਠਦਾ। ਸੁੱਚਾ ਨੰਦ, ਜਿਹਨੂੰ ਝੂਠਾ ਨੰਦ ਵੀ ਕਿਹਾ ਹੈ, ਝੂਠਾ ਨੰਦ ਵੀ ਕਿਹਾ ਹੈ, ਇਹ ਉੱਠਦਾ ਹੈ। ਇਹ ਕਹਿੰਦਾ, ਬੱਚਿਓ, ਹੁਣ ਲੱਗਦਾ ਵੀ ਤੁਹਾਨੂੰ ਛੱਡ ਦਿੱਤਾ ਜਾਏਗਾ। ਜੇ ਤੁਹਾਨੂੰ ਛੱਡ ਦਿੱਤਾ ਗਿਆ, ਤੁਸੀਂ ਕੀ ਕਰੋਗੇ? ਸਾਹਿਬਜ਼ਾਦਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਕਹਿੰਦੇ, ਆਨੰਦਪੁਰੀ ਨੂੰ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਫੇਰ ਤੁਹਾਡੇ ਨਾਲ ਦੋ ਹੱਥ ਕਰਾਂਗੇ। ਉਹ ਕਹਿੰਦੇ ਵੀ ਫੇਰ ਤੁਹਾਨੂੰ, ਪਹਿਲੀ ਗੱਲ ਉਹ ਕਹਿੰਦੇ ਤੁਸੀਂ ਛੱਡਣਾ ਨਹੀਂ। ਕਹਿੰਦੇ ਜੇ ਛੱਡ ਦਿੱਤਾ, ਕਹਿੰਦੇ ਫੇਰ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਫੇਰ ਤੁਹਾਡੇ ਜ਼ੁਲਮ ਰਾਜ ਦਾ ਅੰਤ ਕਰਾਂਗੇ। ਉਹਨੇ ਫੇਰ ਪੁੱਛਿਆ ਵੀ ਫੇਰ ਪਕੜੋ। ਕਹਿੰਦੇ ਸੁੱਚਾ ਨੰਦ, ਵਾਰ-ਵਾਰ ਨਾ ਪੁੱਛ, ਜਿੰਨਾ ਚਿਰ ਜ਼ੁਲਮ ਰਾਜ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾਂਦੀਆਂ, ਬਾਬੇ ਕੇ ਤੇ ਬਾਬਰ ਕਿਆਂ ਦੀ ਜੰਗ ਜਾਰੀ ਰਹੇਗੀ, ਇਹ ਜੰਗ ਹੁੰਦੀ ਰਹੇਗੀ। ਉਹ ਵਜ਼ੀਰ ਖਾਂ ਉੱਥੇ ਫਿਰ ਸਾਰੇ, ਸੁੱਚਾ ਨੰਦ ਵੀ ਕਹਿੰਦਾ ਬਾਗੀ ਨੇ ਬੱਚੇ। ਉੱਥੇ ਜਿਹੜੇ ਦੂਜੇ ਸੀ ਹੁਣ ਵਜ਼ੀਰ ਖਾਂ ਦੇ ਹੱਕ 'ਚ ਭੁਗਤਣ ਵਾਲੇ, ਉਹ ਵੀ ਕਹਿੰਦੇ, ਸਾਰੇ ਉੱਚੀ ਉੱਚੀ ਕਹਿੰਦੇ, ਬੱਚੇ ਨਹੀਂ, ਇਹ ਬਾਗੀ ਨੇ, ਇਹ ਹਕੂਮਤ ਨੂੰ ਚੈਲੰਜ ਕਰਦੇ ਪਏ ਨੇ। ਸਾਰਿਆਂ ਨੇ ਬਾਗੀ ਕਰਾਰ ਦੇ ਦਿੱਤਾ। ਵਜ਼ੀਰ ਖਾਂ ਕਹਿੰਦਾ, ਬੱਚਿਓ, ਅਜੇ ਵੀ ਸਮਾਂ ਹੈ, ਨਹੀਂ ਤੇ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਸਾਹਿਬਜ਼ਾਦੇ ਕਹਿੰਦੇ, ਅਸੀਂ ਮਰਨਾ ਪਹਿਲਾਂ ਕਬੂਲ ਕਰ ਲਿਆ। ਮੌਤ ਦਾ ਡਰ ਉਹਨੂੰ ਹੁੰਦਾ ਹੈ ਜਿਹੜਾ ਮੌਤ ਨੂੰ ਕਬੂਲੇ ਨਾ। ਜਿਹਨੇ ਮੌਤ ਨੂੰ ਕਬੂਲ ਹੀ ਲਿਆ, ਉਹਨੂੰ ਡਰ ਕਾਹਦਾ? ਕਹਿੰਦੇ ਇੱਥੇ ਤਾਂ ਸਾਰੇ ਸਭ ਨੇ ਮਰਨਾ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ।
ਉੱਥੇ ਕਹਿੰਦੇ ਸਾਨੂੰ ਡਰਾ ਨਾ, ਉਹ ਕਹਿੰਦੇ ਬੱਚਿਓ ਸ਼ਰ੍ਹਾ ਵਿੱਚ ਆ ਜਾਓ। ਬੜਾ ਬੜੀ ਵਾਰ ਕਿਹਾ ਉਹਨਾਂ ਨੇ ਜੀ, ਬਹੁਤ ਵਾਰ ਲਾਲਚ ਦਿੱਤੇ, ਬੜੇ ਲਾਲਚ ਦਿੱਤੇ, ਡਰਾਵੇ ਦਿੱਤੇ, ਸਾਮ ਦੰਡ ਭੇਦ ਜਿੰਨਾ ਕੁਝ ਹੋ ਸਕਦਾ ਸੀ ਉਹ ਸਾਰਾ ਕੁਝ ਕਰਨਾ ਕੀਤਾ ਹੈ। ਫੇਰ ਕਿਹਾ ਬੱਚਿਓ ਤੁਸੀਂ ਸਾਡੀ ਗੱਲ ਮੰਨ ਲਓ, ਸਾਡੇ ਧਰਮ ਚ ਆ ਕੇ ਤੁਸੀਂ ਮਹਿਫੂਜ਼ ਹੋ ਜਾਓਗੇ, ਤੁਹਾਨੂੰ ਸਿਪਾਹੀ ਦਿੱਤੇ ਜਾਣਗੇ, ਤੁਹਾਨੂੰ ਜਾਗੀਰਾਂ ਦਿੱਤੀਆਂ ਜਾਣਗੀਆਂ, ਹੂਰਾਂ ਦੇ ਲਾਲਚ ਦਿੱਤੇ ਗਏ ਨੇ, ਮਹਿਲਾਂ ਦੇ ਲਾਲਚ ਦਿੱਤੇ ਗਏ ਨੇ, ਮਹਿਲ ਮਾੜੀਆਂ ਦੇ, ਜੋ ਤੁਸੀਂ ਚਾਹੋਗੇ ਤੁਹਾਨੂੰ ਮਿਲੇਗਾ। ਪਿਆਰਿਓ, ਇੱਕ ਗੱਲ ਚੇਤੇ ਰੱਖਿਓ, ਸਾਹਿਬਜ਼ਾਦਿਆਂ ਦਾ ਇਤਿਹਾਸ ਬੜਾ ਮਹਾਨ ਹੈ, ਉਹਨਾਂ ਦੀ ਕੁਰਬਾਨੀ ਦਾ ਦੇਣ ਅਸੀਂ ਨਹੀਂ ਦੇ ਸਕਦੇ। ਅਸੀਂ ਅੱਜ ਘਰਾਂ ਵਿੱਚ ਬੈਠੇ ਹਾਂ, ਚੰਗੇ ਭੋਜਨ ਮਿਲਦੇ ਨੇ, ਕੱਪੜੇ ਮਿਲਦੇ ਨੇ, ਖਾਣ ਪੀਣ ਦੀ ਆਜ਼ਾਦੀ ਹੈ, ਇਹ ਦੇਣ ਉਹਨਾਂ ਸਾਹਿਬਜ਼ਾਦਿਆਂ ਦੀ ਹੈ। ਉਹਨਾਂ ਨੇ ਆਪਣੇ ਤਨ ਤੇ ਤਸੀਹੇ ਹੰਢਾਏ ਹਨ, ਅਸੀਂ ਸੁਖੀ ਰਹਿ ਸਕੀਏ। ਅਸੀਂ ਅੱਜ ਤਾਂ ਸੁਖੀ ਹਾਂ ਜੇ ਸਾਹਿਬਜ਼ਾਦਿਆਂ ਨੇ ਆਪਣੇ ਤੇ ਤਸੀਹੇ ਹੰਢਾਏ ਨੇ। ਵਜ਼ੀਰ ਖਾਨ ਨੂੰ ਕਿਹਾ ਹੈ, ਕਹਿੰਦੇ ਸਤਿਗੁਰੂ ਕੇ ਲਾਡਲੋਂ ਨੇ ਰੋਬ ਸੇ ਦਿਆ ਜਵਾਬ, ਰੋਬ ਦੇ ਨਾਲ ਗੁਰੂ ਕੇ ਲਾਡਲਿਆਂ ਨੇ ਜਵਾਬ ਦਿੱਤਾ। ਆਤੀ ਨਹੀਂ ਹੈ ਸ਼ਰਮ ਤੁਝੇ ਐ ਨਵਾਬ। ਮਾਰੇ ਕਹਿੰਦੇ ਇਹ ਸਾਹਿਬਜ਼ਾਦੇ ਅੱਲਾ ਯਾਰ ਖਾਨ ਜੋਗੀ ਲਿਖਦੇ ਨੇ, ਉਹ ਕਹਿੰਦੇ ਵਜ਼ੀਰ ਖਾਨ ਸਤਿਗੁਰੂ ਕੇ ਲਾਡਲੋਂ ਨੇ ਰੋਬ ਸੇ ਦਿਆ ਜਵਾਬ, ਆਤੀ ਨਹੀਂ ਹੈ ਤੁਝੇ ਸ਼ਰਮ ਐ ਨਵਾਬ, ਕਿਸ ਜਾਂ ਲਿਖਾ ਹੈ ਜ਼ੁਲਮ ਦਿਖਾ ਹਮੇਂ ਕਿਤਾਬ। ਕਹਿੰਦੇ ਸਾਨੂੰ ਉਹ ਕਿਤਾਬ ਦਿਖਾ ਜਿਹੜੀ ਕਿਤਾਬ ਵਿੱਚ ਜ਼ੁਲਮ ਕਰਨਾ ਲਿਖਿਆ ਹੋਇਆ, ਤੂੰ ਜ਼ੁਲਮ ਕਰਦਾ ਪਿਆ। ਉੱਥੇ ਅੱਲਾ ਯਾਰ ਖਾਨ ਜੋਗੀ ਲਿਖਦੇ ਨੇ, ਉਹ ਕਹਿੰਦੇ ਸਾਹਿਬਜ਼ਾਦਿਆਂ ਨੇ ਕਿਹਾ ਹੈ ਤਲੀਮ ਕਹੀਂ ਜ਼ੋਰ ਕੀ ਕੁਰਾਨ ਮੇਂ ਨਹੀਂ ਹੈ। ਕੁਰਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਜ਼ੁਲਮ ਕਰੋ, ਤਸੀਹੇ ਦੇਣਾ ਕਰੋ। ਤਲੀਮ ਕੀ ਜ਼ੋਰ ਕਹੀਂ ਕੁਰਾਨ ਮੇਂ ਨਹੀਂ ਹੈ, ਖੂਬੀ ਤੁਮਾਰੇ ਸ਼ਾਹ ਕੇ ਈਮਾਨ ਮੇਂ ਨਹੀਂ ਹੈ। ਤੇਰੇ ਸ਼ਾਹ, ਤੇਰੇ ਬਾਦਸ਼ਾਹ ਦੇ ਕਹਿੰਦੇ ਮਨ 'ਚ ਬੇਈਮਾਨੀ ਹੈ, ਉੱਥੇ ਈਮਾਨ ਨਹੀਂ ਹੈ। ਪੜ੍ਹ ਕੇ ਕੁਰਾਨ ਪਿਤਾ ਕੋ ਕਰਤਾ ਕੈਦ ਹੈ। ਕਹਿੰਦੇ ਜਿਹੜਾ ਕੁਰਾਨ ਪੜ੍ਹ ਕੇ ਪਿਤਾ ਨੂੰ ਕੈਦ ਕਰਦਾ ਉਹ ਕਾਹਦਾ ਬਾਦਸ਼ਾਹ ਹੈ, ਉਹ ਕਾਹਦਾ ਪੁੱਤਰ ਹੈ ਜਿਹੜਾ ਪਿਤਾ ਨੂੰ ਹੀ ਤਸੀਹੇ ਦੇਈ ਜਾਵੇ, ਜ਼ੁਲਮ ਕਰੀ ਚੱਲੇ। ਪਿਤਾ ਕੀ ਮੌਤ ਜਿਸੇ ਖੁਸ਼ੀ ਕੀ ਨਵੈਦ ਹੈ। ਕਹਿੰਦੇ ਜਿਹੜਾ ਪਿਤਾ ਦੀ ਮੌਤ ਸੁਣਦਾ ਹੈ ਬਾਦਸ਼ਾਹ ਔਰੰਗਜ਼ੇਬ ਖੁਸ਼ ਹੋ ਜਾਂਦਾ ਹੈ ਵੀ ਖੁਸ਼ੀ ਦੀ ਖਬਰ ਮਿਲ ਗਈ, ਪਿਤਾ ਦੀ ਮੌਤ ਹੋ ਗਈ, ਕੈਦ ਕੀਤਾ ਸੀ। ਉਹ ਔਰੰਗਜ਼ੇਬ ਦੀ ਤੁਸੀਂ ਗੱਲ ਕਰਦੇ ਹੋ ਵੀ ਉਹ ਧੱਕੇ ਨਾਲ ਸ਼ਰ੍ਹਾ ਵਿੱਚ ਲਿਆ ਰਿਹਾ ਜਿਹੜਾ ਆਪ ਧਰਮ ਤੋਂ ਡਿੱਗਿਆ ਹੋਇਆ, ਜਿਹਦਾ ਆਪਣਾ ਕੋਈ ਦੀਨ ਈਮਾਨ ਨਹੀਂ ਹੈ, ਜਿਹੜਾ ਆਪ ਬੇਈਮਾਨ ਹੈ ਉਹ ਦੂਜਿਆਂ ਨੂੰ ਧਰਮ 'ਚ ਲਿਆਉਣਾ ਚਾਹੁੰਦਾ ਹੈ।
ਬੜੀ ਰੋਹਬ ਦੇ ਨਾਲ ਸਤਿਗੁਰੂ ਕੇ ਲਾਡਲੋਂ ਨੇ ਦਿਆ ਰੋਹਬ ਸੇ ਜਵਾਬ, ਆਤੀ ਨਹੀਂ ਹੈ ਸ਼ਰਮ ਤੁਝਕੋ ਜਰਾ ਤੁਝਕੋ ਐ ਨਵਾਬ। ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਕੀ ਕਰਦਾ ਪਿਆ? ਉੱਥੇ ਫਿਰ ਉਹ ਕਹਿੰਦੇ ਵੀ ਸਰੀਰ ਏਡੇ ਨਿੱਕੇ, ਉਮਰਾਂ ਇੰਨੀਆਂ ਨਿੱਕੀਆਂ, ਜ਼ਬਾਨ ਏਡੀ ਵੱਡੀ। ਉਹ ਕਹਿੰਦੇ ਏਡੀ ਵੱਡੀ ਕੁਰਸੀ ਤੇ ਬੈਠਾ ਹੈ, ਤਖਤ ਤੇ ਬੈਠਾ, ਤੇ ਸੋਚ ਏਡੀ ਨੀਵੀਂ ਤੇਰੀ। ਸਾਹਿਬਜ਼ਾਦੇ ਕਹਿੰਦੇ ਤੇਰੀ ਏਡੀ ਨੀਵੀਂ ਸੋਚ। ਉਸ ਵੇਲੇ ਬਹੁਤ ਇਸ ਤਰ੍ਹਾਂ ਦੇ ਜਿਹੜੇ ਸਵਾਲ, ਇਹ ਕਹਿ ਲਈਏ ਵੀ ਲੋਕ ਜਿਹੜੇ ਵੇਖਣ ਵਾਲੇ ਸੀ ਸਭਾ ਵਿੱਚੋਂ ਵੀ ਹੈਰਾਨ ਹੋ ਗਏ ਨੇ। ਉਹ ਕਹਿੰਦੇ ਇਹ ਜਿਹੋ ਜਿਹਾ ਪਿਤਾ ਉਹੋ ਜਿਹੇ ਪੁੱਤਰ ਨੇ। ਪਿਤਾ ਨਹੀਂ ਕਿਸੇ ਤੋਂ ਡਰਿਆ ਤੇ ਪੁੱਤਰ ਵੀ ਕਿਸੇ ਤੋਂ ਡਰਨ ਵਾਲੇ ਨਹੀਂ। ਉੱਥੇ ਜੀ ਦੋਨਾ ਸਿੰਘ ਹੰਡੋਰੀਆ ਲਿਖਦੇ ਨੇ, ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ, ਪਿੱਪਲ ਨਾਲ ਬੰਨ੍ਹ ਕੇ ਗਲੇਲੇ ਮਾਰੇ ਗਏ ਨੇ। ਜਿਵੇਂ ਕੋਈ ਮਜ਼ਾਕ ਕਰਦਾ ਹੋਵੇ ਨਾ, ਇੱਦਾਂ ਨਾਲੇ ਮਜ਼ਾਕ ਕਰਦੇ ਨੇ, ਨਾਲੇ ਗਲੇਲੇ ਮਾਰਦੇ ਨੇ, ਨਾਲੇ ਆਖਦੇ ਨੇ ਬੱਚਿਓ ਅਜੇ ਵੀ ਮੌਕਾ ਹੈ, ਸਾਡੀ ਗੱਲ ਮੰਨ ਲਓ। ਸਾਹਿਬਜ਼ਾਦੇ ਉੱਥੇ ਵੀ ਕਿਹਾ ਜਾਂਦਾ ਬਾਬਾ ਫਤਿਹ ਸਿੰਘ ਦੀ ਸੱਜੀ ਅੱਖ ਤੇ ਲੱਗਦਾ ਹੈ, ਬਹੁਤ ਜ਼ੋਰ 'ਚ ਹੀ ਆ ਕੇ ਗਲੇਲਾ ਲੱਗਦਾ ਹੈ। ਬਾਬਾ ਫਤਿਹ ਸਿੰਘ ਇੱਕ ਹੱਥ ਨਾਲ ਆਪਣੀ ਅੱਖ ਨੂੰ ਪਕੜ ਲੈਂਦੇ ਜਿਹੜੀ ਅੱਖ 'ਚ ਲੱਗਦਾ ਹੈ। ਫੇਰ ਕਹਿੰਦਾ ਨਵਾਬ ਵਜ਼ੀਰ ਖਾਂ ਕਹਿੰਦਾ ਬੱਚਿਓ ਅਜੇ ਵੀ ਮੰਨ ਲਓ। ਬਾਬਾ ਫਤਿਹ ਸਿੰਘ ਸਿਰ ਹਿਲਾ ਦਿੰਦੇ ਨੇ, ਤੁਹਾਡੀ ਗੱਲ ਅਸੀਂ ਨਹੀਂ ਮੰਨਾਂਗੇ, ਇਹ ਅਸੀਂ ਜੋ ਇਰਾਦਾ ਸਾਡਾ ਉਹ ਤੁਸੀਂ, ਅਸੀਂ ਪਹਿਲਾਂ ਹੀ ਕਹਿ ਦਿੱਤਾ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਤੁਹਾਡੀ ਗੱਲ ਨਹੀਂ ਮੰਨਾਂਗੇ। ਫਿਰ ਕਹਿੰਦੇ ਉਂਗਲਾਂ ਦਾ ਉਂਗਲਾਂ ਤੇ ਪਲੀਤੇ ਲਾਏ ਗਏ, ਉਂਗਲਾਂ ਦਾ ਮਾਸ ਸਾੜਿਆ ਗਿਆ। ਸ਼ਮਕਾਂ ਦੀ ਤਾਂ ਗੱਲ ਪਹਿਲਾਂ ਵੀ ਕਰ ਦਿੱਤੀ ਵੀ ਸ਼ਮੀਆਂ ਸ਼ਮਕੀਆਂ ਮਾਰੀਆਂ ਗਈਆਂ। ਕਿੱਡਾ ਕਹਿਰ ਕਮਾਉਣਾ ਕੀਤਾ ਹੈ ਹਕੂਮਤ ਨੇ, ਉਹ ਜ਼ਾਲਮਾਂ ਨੇ ਜਿਨ੍ਹਾਂ ਦੇ ਅੰਦਰ ਰੰਚਕ ਮਾਤਰ ਵੀ ਤਰਸ ਨਹੀਂ ਆਇਆ। ਤੇ ਕਹਿੰਦੇ ਜਦੋਂ ਫੇਰ ਕਾਜੀ ਨੂੰ ਕਿਹਾ ਨਵਾਬ ਨੇ, ਕਹਿੰਦਾ ਇਹ ਬਾਗੀ ਨੇ, ਬਾਗੀਆਂ ਲਈ ਸਜ਼ਾ ਦੱਸੋ, ਸਜ਼ਾ ਕੀ ਹੈ? ਹੁਣ ਜਿਹੜਾ ਬੰਦਾ ਲਾਲਚੀ ਹੋਏਗਾ ਨਾ, ਲਾਲਚੀ ਹੋਏਗਾ, ਲਾਲਚੀ ਤੇ ਡਰ ਵਿੱਚ ਉਹਦੀ ਗੱਲ ਮੰਨੇਗਾ ਜਿਹੜਾ ਲਾਲਚ ਦੇਵੇਗਾ, ਜਿਹੜਾ ਡਰ ਦੇਵੇਗਾ, ਉਹਦੀ ਗੱਲ ਨੂੰ ਮੰਨੇਗਾ। ਕਾਜੀ ਨੇ ਫਤਵਾ ਸੁਣਾਇਆ ਹੈ ਵੀ ਇਹਨਾਂ ਬਾਗੀ ਬੱਚਿਆਂ ਨੂੰ ਨੀਹਾਂ ਦੇ ਵਿੱਚ ਜਿਉਂਦੇ ਦੀਵਾਰਾਂ ਵਿੱਚ ਚਿਣ ਦਿੱਤਾ ਜਾਏ।
ਫਤਵਾ ਸੁਣਾ ਦਿੱਤਾ ਗਿਆ। ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਫੇਰ ਲਿਆਂਦਾ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਦੇ ਕੋਲ ਜਦੋਂ ਆਏ ਨੇ, ਧੰਨ ਮਾਤਾ ਗੁਜਰ ਕੌਰ ਜੀ ਨੇ ਫੇਰ ਘੁੱਟ ਕੇ ਆਪਣੇ ਗਲੇ ਨਾਲ ਲਾਇਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਉਸ ਤੁਸੀਂ ਸੋਚ ਕੇ ਵੇਖੋ ਵੀ ਮਾਤਾ ਗੁਜਰ ਕੌਰ ਜੀ ਤੇ ਕੀ ਬੀਤੀ ਹੋਏਗੀ ਜਦੋਂ ਮਾਤਾ ਗੁਜਰ ਕੌਰ ਨੇ ਸਾਹਿਬਜ਼ਾਦਿਆਂ ਦੀਆਂ ਅੱਖਾਂ ਵੇਖੀਆਂ ਹੋਣਗੀਆਂ ਵੀ ਉਹਨਾਂ ਦੀਆਂ ਅੱਖਾਂ ਤੇ ਗਲੇਲੇ ਲੱਗੇ ਨੇ, ਉਹਨਾਂ ਦੇ ਚਿਹਰੇ ਤੇ ਉਹਨਾਂ ਦੀ ਜਦੋਂ ਪਿੱਠ ਵੇਖੀ ਹੋਏਗੀ ਨੀਲ ਪਏ ਹੋਏ ਹੋਣਗੇ, ਕਿੰਨੇ ਨੀਲ ਪਏ ਹੋਣਗੇ। ਉਹਨਾਂ ਦੀਆਂ ਜਦੋਂ ਉਂਗਲਾਂ ਵੇਖੀਆਂ ਹੋਣਗੀਆਂ, ਮਾਤਾ ਗੁਜਰ ਕੌਰ ਜੀ ਤੇ ਕੀ ਬੀਤੀ ਹੋਏਗੀ ਵੀ ਉਂਗਲਾਂ ਦਾ ਮਾਸ ਸਾੜਿਆ ਗਿਆ। ਉਸ ਵੇਲੇ ਪੁੱਛਦੇ ਨੇ ਮਾਤਾ ਜੀ, ਮਾਤਾ ਪੁੱਛਦੇ ਆ, ਪੁੱਤਰੋ ਬੱਚਿਓ ਇੰਨਾ ਕੁਝ ਹੋਇਆ ਹੈ, ਤੁਸੀਂ ਡੋਲੇ? ਕਹਿੰਦੇ ਮਾਤਾ ਜੀ ਕੋਈ ਜੰਮਿਆ ਹੀ ਨਹੀਂ ਹੈ ਸਾਨੂੰ ਡੁਲਾਉਣ ਵਾਲਾ। ਉਹਨਾਂ ਨੇ ਬੜੇ ਯਤਨ ਕੀਤੇ ਪਰ ਸਾਨੂੰ ਨਹੀਂ ਡੁਲਾ ਸਕੇ। ਮਾਤਾ ਗੁਜਰ ਕੌਰ ਜੀ ਖਿੜ ਉੱਠੇ, ਸ਼ਾਬਾਸ਼ ਬੱਚਿਓ, ਸ਼ਾਬਾਸ਼, ਤੁਸੀਂ ਡੋਲੇ ਨਹੀਂ। ਮੈਨੂੰ ਇਹੀ ਉਮੀਦ ਸੀ। ਮੇਰਾ ਜਿਵੇਂ ਹੁੰਦਾ ਨਾ ਜੀ, ਜਿਹੜਾ ਜਿਹਨੇ ਪੜ੍ਹਾਇਆ ਹੋਵੇ ਉਹ ਕਹਿੰਦਾ ਸ਼ਾਬਾਸ਼, ਮੈਂ ਜੋ ਪੜ੍ਹਾਇਆ ਉਹ ਚੰਗੀ ਤਰ੍ਹਾਂ ਪੜ੍ਹਿਆ। ਮਾਤਾ ਗੁਜਰ ਕੌਰ ਕਹਿੰਦੇ ਬੱਚਿਓ ਜੋ ਮੈਂ ਪੜ੍ਹਾਇਆ ਉਹ ਤੁਸੀਂ ਚੰਗੀ ਤਰ੍ਹਾਂ ਪੜ੍ਹਿਆ ਵੀ ਹੈ ਤੇ ਕਮਾਇਆ ਵੀ ਹੈ। ਅੱਜ ਬੰਦਾ ਪੜ੍ਹ ਲਏਗਾ, ਸੁਣ ਲਏਗਾ, ਕਮਾਉਣਾ ਬੜਾ ਔਖਾ ਹੈ, ਬਹੁਤ ਔਖਾ ਹੈ। ਥੋੜ੍ਹੀ ਜਿਹੀ ਗੱਲ ਪਿੱਛੇ ਡੋਲ ਜਾਂਦਾ ਬੰਦਾ। ਬੈਠ ਕੇ ਕਈ ਵਾਰ ਹੁੰਦਾ ਹੈ ਜੀ, ਬੈਠ ਕੇ ਸੁਣ ਵੀ ਲਏਗਾ ਪਰ ਫੇਰ ਮੜੀਆਂ ਮਸਾਣੀਆਂ ਤੇ ਆ ਜਿਹੜੇ ਜੋਤਸ਼ੀ ਹੁੰਦੇ ਨੇ ਪੁੱਛਿਆ ਦੇਣ ਵਾਲੇ, ਉਹਨਾਂ ਦੇ ਪਿੱਛੇ ਤੁਰਿਆ ਫਿਰਦਾ। ਉਹ ਮਹਾਰਾਜ ਕਹਿੰਦੇ ਸਿੱਖ ਕੁਝ ਜਿਹੜਾ ਸਬਕ ਮਾਤਾ ਗੁਜਰ ਕੌਰ ਨੇ ਪੜ੍ਹਾਇਆ, ਸਾਹਿਬਜ਼ਾਦਿਆਂ ਨੇ ਉਹਨੂੰ ਪੂਰੀ ਤਰ੍ਹਾਂ ਕਮਾਇਆ, ਡੋਲੇ ਨਹੀਂ। ਮਾਤਾ ਗੁਜਰ ਕੌਰ ਕਹਿਣ ਲੱਗੀ, ਪੁੱਤਰੋ ਬੱਚਿਓ ਅਜੇ ਪਰਚਾ ਹੋਰ ਪੈਣਾ ਹੈ ਤੇ ਆਹ ਜਿਹੜੀ ਰਾਤ ਅੱਜ ਆਉਣੀ ਹੈ ਨਾ ਜੀ, ਬਾਰਾਂ ਪੋਹ ਦੀ ਰਾਤ, ਇਹ ਆਖਰੀ ਰਾਤ ਹੈ ਸਾਹਿਬਜ਼ਾਦੇ ਤੇ ਮਾਤਾ ਜੀ, ਆਖਰੀ ਰਾਤ। ਸਾਰੀ ਰਾਤ ਮਾਤਾ ਗੁਜਰ ਕੌਰ ਜੀ ਨੂੰ ਪਤਾ ਹੈ ਵੀ ਕੱਲ੍ਹ ਨੂੰ ਇਹਨਾਂ ਨੇ ਸ਼ਹਾਦਤ ਦਾ ਜਾਮ ਪੀ ਜਾਣਾ ਹੈ। ਆਪਣੇ ਤੋਂ ਕਦੇ ਵੱਖ ਨਹੀਂ ਸੀ ਕੀਤਾ ਮਾਂ ਗੁਜਰ ਕੌਰ ਨੇ ਆਪਣੇ ਪੋਤਰਿਆਂ ਨੂੰ। ਸਾਰੀ ਰਾਤ ਮਾਤਾ ਜੀ ਬਾਣੀ ਸੁਣਾਉਂਦੇ ਨੇ, ਇਤਿਹਾਸ ਸੁਣਾਉਂਦੇ ਨੇ, ਏਡਾ ਦ੍ਰਿੜ ਪੱਕਾ ਇਰਾਦਾ ਕਰ ਦਿੰਦੇ ਆ ਜੀ ਜਿਹਨੂੰ ਕੋਈ ਵੀ ਤਾਕਤ ਡੁਲਾ ਨਾ ਸਕੇ, ਏਡੀ ਕਮਾਈ। ਉਹ ਫਿਰ ਅੱਜ ਦੀ ਰਾਤ ਵੀ ਮਾਤਾ ਗੁਜਰ ਕੌਰ ਆ ਤਿੰਨ ਰਾਤਾਂ, ਦਸ ਪੋਹ ਦੀ ਰਾਤ, ਗਿਆਰਾਂ ਪੋਹ ਦੀ ਰਾਤ ਤੇ ਬਾਰਾਂ ਪੋਹ ਦੀ ਰਾਤ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ ਹੈ। ਕੀ ਅੱਗੇ ਇਤਿਹਾਸ ਵਰਤਦਾ, ਕੱਲ੍ਹ ਨੂੰ ਕਿਵੇਂ ਸ਼ਹਾਦਤ ਹੁੰਦੀ ਹੈ, ਸ਼ਹਾਦਤ ਸੰਬੰਧੀ ਆਪਾਂ ਵਿਚਾਰ ਕਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲ ਸਕੀਏ, ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਸਿੱਖੀਏ, ਕਿਉਂਕਿ ਸ਼ਹੀਦ ਦੀ ਜਿਹੜੀ ਮੌਤ ਹੈ ਨਾ, ਉਹ ਕੌਮ ਕੀ ਹਯਾਤ ਹੈ। ਕਹਿੰਦੇ ਜ਼ਿੰਦਗੀ ਮਿਲਦੀ ਹੈ ਕੌਮਾਂ ਨੂੰ, ਤਕਦੀਰ ਬਦਲਦੀ ਹੈ, ਤਕਦੀਰ ਬਦਲਦੀ ਕੌਮਾਂ ਦੀ ਜਦ ਡੁੱਲਦਾ ਖੂਨ ਸ਼ਹੀਦਾਂ ਦਾ। ਇੱਕ ਸ਼ਹੀਦ ਤੋਂ ਲੱਖਾਂ ਸ਼ਹੀਦ ਪੈਦਾ ਹੁੰਦੇ ਨੇ। ਇਹਨਾਂ ਕੋਈ ਕਈ ਸਾਲ ਪ੍ਰਚਾਰ ਕਰ ਲੇ, ਉਹਦਾ ਅਸਰ ਨਹੀਂ ਹੁੰਦਾ ਜਿੰਨਾ ਅਸਰ ਇੱਕ ਸ਼ਹੀਦ ਦਾ ਹੁੰਦਾ। ਉਹ ਸ਼ਹੀਦ ਦਾ ਅਸਰ ਰਹਿੰਦੀ ਦੁਨੀਆ ਤੱਕ ਰਹਿੰਦਾ। ਤੇ ਅਸੀਂ ਵੀ ਉਸ ਤੋਂ ਕੁਝ ਸਿੱਖੀਏ, ਗ੍ਰਹਿਣ ਕਰੀਏ। ਸਤਿਗੁਰੂ।